パチパチパチパチパチパチパチパチパチパチパチパチパチパチパチパチパチパチパチパチパチパチパチパチパチパチ。Eğer? ਚਲੋ ਸਭ ਬਕਬਕ ਖੰਡ ਦਾ ਦੌਰ ਆ ਗਿਆ ਬਹੁਤ ਸੋਹਣਾ ਰੁਝਾਨ ਆ ਅਸੀਂ ਮੁਕਿਆਚੇ ਜੇ ਬੇਤ ਖੇਤਰ ਦਾ ਮੈਂ ਕਹਾ ਅੱਜ ਸਾਡਾ ਪੜਾਜ ਨਾ ਕਾਲਸਾਈ ਨਾ ਕੀੜਾ ਮਾਰਨ ਦਾ ਪੜਾ ਹੋ ਗਿਆ ਤੇ ਸਾਰੇ ਪਿੰਡਾਂ ਦੇ ਵਿੱਚ ਜੋ ਅੱਜ ਪਲੇਰ ਤੋਂ ਫੰਕਸ਼ਨ ਨੇ ਕਰ ਸਕਦੇ ਮੈਂ ਕਹਾ ਬੜੀ ਉਣੀ ਵਰਕਰਾਂ ਤੇ ਜਿੰਮੇ ਦੀ ਮਿਲੈਕਸ਼ਨ ਜਿਹੜੀ ਆਈ ਜਾਂਦੀ ਉਹਵੇਂ ਮੈਂ ਸਾਹ ਲੋਕਾਂ ਦਾ ਵਧੀ ਜਾਂਦਾ ਉਹਵੇਂ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਜਪੀਨਾ ਸ਼੍ਰੋਮਣੀ ਕਾਲੇਦਲ ਤੇ ਵਧਦਾ ਹੋਇਆ ਸ਼੍ਰੋਮਣੀ ਕਾਲੇਦਲ ਦੇ ਕੈਂਡੀਡੇਟਾਂ ਦੇ ਜਪੀਨਨ ਤੌਰ ਤੇ ਉੱਤੇ ਖਾਸ ਕਰ ਸੰਦਾਲੇ ਹਲਕੇ ਜਿੱਨਾ ਕਹਾ ਵੱਡੀ ਦੀਪ ਤੇ ਜੁਤਾਂ ਕਿ ਜਿਹਨੇ ਸਮੇਂ ਦੇ ਵਿੱਚ ਕਾਜੀ ਦਲ ਦੇ ਪਾਰ ਪਾਰ ਇਕੱਠੇ ਹੋਣਾ ਲੜਦੇ ਰਹੇ ਨੇ ਸਟੇਗਰ ਸਾਹਿਬ ਤੋਂ ਵਿਜੈ ਸਿੰਘ ਬਾਰਮਿਕ ਜੀ ਦੀ ਭਾਰਪਾ ਨੇ ਚੋਣ ਦਾ ਨਿਰਤਾਇਆ ਇਹਨੇ ਦੇਖਦੇ ਹਾਂ ਉਹਨਾਂ ਨਾਲ ਕਿੰਨਾ ਫਰਕ ਆਤਾ ਦੇਖੋ ਫਰਕ ਤਾਂ ਕੋਈ ਨਹੀਂ ਪੈਦਾ ਹੁੰਦਾ ਦੇਖੋ ਮੁੱਦਿਆਂ ਦੀ ਲੜਾਈ ਹੁੰਦੀ ਆ ਮੁੱਦੇ ਦੀ ਲੜਾਈ ਇਹ ਆ ਵੀ ਭਾਜੀਪੀ ਕਿਹੜਾ ਮੂੰਹ ਲੈ ਕੇ ਲੋਕਾਂ ਚਾਉ ਜਿਹੜੇ ਕਿਸਾਨੀ ਮੁੱਦੇ ਨੇ ਜੋ ਜਿੰਨਾ ਬੁਰਾ ਹਾਲ ਉਹਨਾਂ ਨੇ ਇਸ ਟਾਈਮ ਤੇ ਕੀਤਾ ਹੋਇਆ ਉਹਨਾਂ ਕੋਲ ਵੀ ਆਪਸ਼ਨ ਹੈ ਨਹੀਂ ਸੀ ਤੁਸੀਂ ਇਹ ਦੇਖੋ ਕੀ ਲੈ ਟਾਈਮ ਤੱਕ ਟਿਕਟ ਅਨਾਉਂਸ ਕਰਨ ਤੇ ਨਾਲ ਟਲੇ ਕਾਪੇ ਉਹ ਤੁਸੀਂ ਮੰਨਿਆ ਹੀ ਨਹੀਂ ਆਫਟਰ ਆਲ ਉਹਨਾਂ ਨੇ ਫਿਰ ਕਿਸੇ ਨਾ ਕਿਸੇ ਜਗ੍ਹਾ ਤਾਂ ਧਰਨੀ ਸੀ ਤੋਦਾ ਕੋਈ ਫਰਕ ਨਹੀਂ ਪੈਂਦਾ ਸਗੋਂ ਮੈਂ ਇਹ ਬੇਨਤੀ ਕਰਦਾ ਸਾਰਿਆਂ ਨੂੰ ਉਸ ਮੁੱਚੇ ਸਮਰਾਲੇ ਹਲਕੇ ਦੇ ਵਿੱਚ ਵੀ ਜਿਹੜੀ ਆਪਣੀ ਲੜਾਈ ਆ ਇਹ ਦੋ ਤਰੀ ਲੜਾਈ ਆ ਇੱਕ ਪਾਸੇ ਉਹ ਪਾਰਟੀਆਂ ਜਿਹੜੇ ਦਿੱਲੀ ਤੋਂ ਚੱਲਦੇ ਨੇ ਇੱਕ ਪਾਸੇ ਤੁਹਾਡੀ ਆਪਣੀ ਪੰਜਾਬ ਦੀ ਪਾਰਟੀ ਸੋ ਪਾਰਟੀ ਭਾਵੇਂ ਭਾਵੇਂ ਭਾੜੂ ਹੋਵੇ ਭਾਵੇਂ ਹੋਵੇ ਕਾਂਗਰਸ ਇਹ ਸਾਰਿਆਂ ਦਾ ਰਿਮੋਟ ਕੰਟਰੋਲ ਦਿੱਲੀ ਆ ਜਿਹੜੀ ਆਪਣੀ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਆਪਣੇ ਪੰਜਾਬ ਦੀ ਤਰ੍ਹਾਂ ਚੱਲਣ ਵਾਲੀ ਪਾਰਟੀ ਆ ਉਹਨੂੰ ਮਜ਼ਬੂਤ ਕਰੋ ਜੇ ਆਪਣੀ ਆਵਾਜ਼ ਬੁਲੰਦ ਕਰਨੀ ਆ ਜੇ ਪੰਜਾਬ ਦੇ ਵਿਕਾਸ ਦੀ ਗੱਲ ਕਰਨੀ ਆ ਸੋ ਪਾਰਟੀ ਭਾਵੇਂ ਕਿਸੇ ਦਾ ਕੋਈ ਕੈਂਡੀਡੇਟ ਹੋਵੇ ਸ਼੍ਰੋਮਣੀ ਕਾਲੀਦਾ ਦੇ ਕੈਂਡੀਡੇ ਸਮਰਾਲਾ ਹਲਕੇ ਤੋਂ ਜਿੱਤੀ ਨਾ ਸਾਨੂੰ ਕਾਲੀਦਾ ਦੇ ਉਹ ਐਮਪੀ ਜਿੱਤਦੇ ਨੇ ਕਿਉਂ ਸਮਰਥਨ ਜਾਂਦਾ ਜੀ ਬੀਜੇਪੀ ਨੂੰ ਜਾਊਗਾ ਕਿ ਕਾਂਗਰਸ ਨੂੰ ਦੇਖੋ ਸ਼੍ਰੋਮਣੀ ਕਾਲੀਦਾ ਨੇ ਇੱਕ ਫੈਸਲਾ ਕੀਤਾ ਕੱਠ ਪੁਆਇੰਟ ਦਾ ਏਜੰਡਾ ਸਾਰਿਆਂ ਸਾਹਮਣੇ ਰੱਖਿਆ ਗਿਆ ਉਹਦੇ ਵਿੱਚ ਪੰਜਾਬ ਦੀ ਗੱਲ ਕਿਸਾਨੀ ਦੀ ਗੱਲ ਬੰਦੀ ਸਿੰਘਾਂ ਦੀ ਗੱਲ ਐਨਐਸਏ ਦੀ ਗੱਲ ਵਾਗਾਂ ਬਾਰਡਰ ਖੁੱਲਣ ਦੀ ਹੈ ਜਿਹਾ ਅੱਠ ਮੁੱਦੇ ਨੇ ਸੋ ਪਾਰਟੀ ਨੇ ਫੈਸਲਾ ਕੀਤਾ ਵੀ ਜਿਹੜੀ ਵੀ ਪਾਰਟੀ ਸਾਨੂੰ ਲਿਖਤੀ ਰੂਪ ਦੇ ਵਿੱਚ ਇਸ ਰੌਣ ਦਾ ਸਵਾਸਨ ਦਊਗੀ ਉਹਦੇ ਨਾਲ ਖੜਾਂਗੇ ਨਹੀਂ ਤੇਰਾ ਕਾਲੀ ਦਾ ਲਾਜ ਤੇਰਾ ਬਣਾ ਕੇ ਪੰਜਾਬ ਦੀ ਆਵਾਜ਼ ਐਮਪੀ ਜੀ ਦੇ ਵਿੱਚ ਅੰਦਰ ਪਾਰਲੀਮੈਂਟ ਬੁਲੰਦ ਕਰਾਂਗੇ। ਭਗਵਾਨ ਜੀ ਭਗਵਾਨ ਜੀ ਮਾਨ ਦਾ ਕੱਲ ਰੋਡ ਤੋਂ ਹੋਇਆ ਹਲਕਤ ਮਾਰ ਦੇ ਵਿੱਚ। ਜਿਵੇਂ ਦੇਖਦੇ ਹਾਂ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਰੋਡ ਸ਼ੋਅ ਕੱਢਣਾ ਖੁੱਲੀਆਂ ਸੜਕਾਂ ਤੇ ਅਸੀਂ ਵੀ ਕੱਢਿਆ ਸੀ। ਪੂਰਾ ਦਿਨ ਦਾ ਵਿਕਾਸ ਐਸੀ ਜਿਹੜੀ ਪੰਜਾਬ ਚੱਲ ਯਾਤਰਾ ਪੂਰਾ ਦਿਨ ਕੱਢੀ। ਇਹੀ ਭਗਵਾਨਤਮਾਨ ਸਾਹਿਬ ਕਹਿੰਦੇ ਸੀ ਮੌਤਨ ਦੇਖ ਕੇ ਲੰਘਦੇ ਆ। ਅੱਧਾ ਘੰਟਾ ਇਹਨਾਂ ਤੋਂ ਧੁੱਪ ਨਹੀਂ ਸਹਾਰ ਹੋਈ। ਸਮਰਾਲੇ ਦੇ ਬਾਜ਼ਾਰ ਦੇ ਵੀ ਅੰਦਰਲੀ ਗਲੀਆਂ ਤੋਂ ਕ ਲੋਕਾਂ ਨੇ ਵਿਰੋਧ ਕਰਨਾ ਡਰ ਦੇ ਮਾਰੇ ਵਿਚਾਰੇ ਗਲੀ ਗਲੀ ਫਿਰਦੇ ਆ ਉਹ ਵੀ ਚੌੜੀ ਸੜਕ ਤੇ ਤਾਂ ਹੀ ਜਾਂਦੇ ਵੀ ਡਰਦੇ ਨੇ ਵੀ ਗੱਠ ਨਹੀਂ ਹੋਣਾ ਆਓ ਖੁੱਲ ਕੇ ਮੈਦਾਨ ਚਾਹ ਲੜਵਾ ਜਿਹੜੀਆਂ ਤੁਸੀਂ ਫੇਸਬੁੱਕ ਵਾਲੀਆਂ ਦੇ ਹੋਰ ਲੜਾਈਆਂ ਛੱਡੋ ਗਰਾਊਂਡ ਤੇ ਦੇਖੋ ਆ ਲੋਕਾਂ ਨੂੰ ਦੇਖੋ ਵੀ ਜਿਹੜੇ ਅੱਜ ਪੰਜਾਬ ਲਈ ਇਨਸਾਫ ਮੰਗਦੇ ਨੇ ਪੰਜਾਬ ਲਈ ਕੋਤੋਂ ਜਵਾਬ ਮੰਗਦੇ ਨੇ ਤੁਸੀਂ ਮੂੰਹ ਲਗਾਉਂਦੇ ਪਿੱਛੀਆਂ ਗਲੀਆਂ ਚੋਂ ਜਿਹੋ ਵਲਾਂ ਹੱਥੇ ਲਾ ਕੇ ਜਾਂਦੇ ਆਮ ਘਰਾਂ ਦੇ ਮੁੰਡੇ ਕਹਿੰਦੇ ਸੀ ਮਿਲੋ ਆ ਕੇ ਬੈਠੋ ਸੱਤਾ 'ਚ ਪਤਾ ਲੱਗੂ ਤੁਹਾਨੂੰ ਅਰਥੀ ਜੀ ਅੱਜ ਬਹੁਤ ਖੁਸ਼ੀ ਨਾਲ ਦਰਦ ਕਰਦੇ ਦੋ ਚੈਨਲ ਹੋਰ ਵੀ ਨਹੀਂ ਤੁਹਾਡੇ ਬਸ ਇਹ ਦਰਸਾ ਰਹੇ ਨੇ ਜਿਹੜਾ ਨਹੀਂ ਹੋ ਸਕਦਾ ਅੱਜ ਹਲਕਾ ਸੁਨਾਰਾ ਦੇ ਵਾਕ ਖੇਲਣਾ ਦਾਰਾ ਕਿਤੇ ਬਦਨ ਸਭਾ ਹਲਕਾ ਸਮਰਾਲਾ ਜਿਹੜਾ ਲੋਕਤਵਾ ਹਲਕਾ ਫੋਟੋਜਰਫ ਸਾਹਮਣੇ ਪੈਂਦਾ ਹੈ ਇਹਦੇ ਅੱਜ ਸ਼ਹਿਰ ਤੋਂ ਵੀ ਵੱਖ-ਵੱਖ ਪਿੰਡਾਂ ਦਾ ਦੌਰਾ ਹਲਕੇ ਦੇ ਮੁਖ ਸੇਵਾਦਾਰ ਰਾਪਰਮ ਸਿੰਘ ਲੋਹਰ ਇਹਨਾਂ ਦੀ ਸਾਰੀ ਟੀਮ ਦੀ ਵਾਹ ਦੇ ਵਿੱਚ ਕੀਤਾ ਜਾ ਰਿਹਾ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਸੰਗਤਾਂ ਨੇ ਉਹ ਸਾਨੂੰ ਸੁਣਨ ਵਾਸਤੇ ਵੀ ਆਈਆਂ ਔਰ ਲੋਕਾਂ ਨੇ ਇਸ ਵਾਰ ਦਾ ਪ੍ਰੋਫਾ ਵੀ ਦੇਖਿਆ ਵੱਡੇ ਇਕੱਠਾਂ ਦੇ ਰੂਪ ਦੇ ਵਿੱਚ ਕਿ ਆਉਣ ਵਾਲੀ ਇਸ ਚੋਣ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਤੱਕੜੀ ਦਾ ਬਟਨ ਦੱਬ ਕੇ ਉਹ ਦਿਖਾਉਣਗੇ ਜਿਹਦੇ ਨਾਲ ਮੈਂ ਸਮਝਦਾ ਕਿ ਇਹ ਹਲਕਾ ਜਿਹੜਾ ਮੋਰੀ ਹਲਕਾ ਬਣੇਗਾ ਇਹਨਾਂ ਰਿਜ਼ਲਟਾਂ ਦੇ ਵਿੱਚ ਤਾਰ ਤਰੀਕ ਨੂੰ ਜੋ ਮੈਨੂੰ ਨਜ਼ਰ ਆ ਰਹੇ ਨੇ ਸਾਹ ਜਾਂ ਜੋ ਸੰਕੇਤ ਨੇ ਤੇ ਵੱਡੀ ਜਿਹੜੀ ਆ ਅਸਮਿਸ ਜੋ ਸਵਾਲ ਕਿਦੋਂ ਪ੍ਰਾਪਤ ਕਰਾਂਗੇ ਔਰ ਸਮਰਾਲਾ ਹਲਕਾ ਉਹ ਕਿਵੇਂ ਹੋਏਗਾ ਮੈਂ ਤਰਵਾੜ ਕਰਦਾ ਢੁੱਲੋਂ ਸਾਹਿਬ ਦਾ ਇਹ ਵੀ ਸਾਰੀ ਤੂੰ ਦਾ ਜਿਨ੍ਹਾਂ ਦੀ ਮਿਹਨਤ ਦੇ ਨਾਲ ਅੱਜ ਇਹ ਵੱਡੇ ਵੱਡੇ ਜਿਹੜੇ ਸਮਾਗਮ ਨੇ ਹੋਏ ਨੇ ਪਰ ਕੱਲੋਂ ਐਮਟੀ ਬਣਦੀਆਂ ਜੀ ਕੀ ਦੋ ਮੇਨ ਮੁੱਦੇ ਨੇ ਜੀ ਜਿਹੜਾ ਪੁਸਲੀ ਸਿਹਤ ਦੇ ਡਵੈਲਪਮੈਂਟ ਹਲਕੇ ਦੇ ਡਵੈਲਪਮੈਂਟ ਜੀ ਪਿਛਲੀ ਸਰਕਾਰ ਦੇ ਜਿਹੜੇ ਵਾਦੇ ਸੀ ਉਹੀ ਸਾਡੇ ਮੁੱਦੇ ਨੇ ਕਿਉਂਕਿ ਉਹ ਆਪਣੀ ਸਾਰੀਆਂ ਕਈਆਂ ਗੱਲਾਂ ਤੇ ਭੱਜ ਗਏ ਉਹਨੇ ਗੱਲਾਂ ਸਾਰੀਆਂ ਅਸੀਂ ਪੂਰੀਆਂ ਕਰਾਂਗੇ ਕੀ ਕਹਿਣਾ ਚਲੋ ਜੀ ਵੋਟਰਾਂ ਨੂੰ ਕੀ ਅਪੀਲ ਕਰ ਰਹੇ ਹਾਂ ਮੈਂ ਅਪੀਲ ਕਰਨੀ ਚਾਹੁੰਦਾ ਕਿ ਆਉਣ ਵਾਲੀ ਚੋਣ ਨੂੰ ਦੁਨੀਆ ਦੀਆਂ ਪਾਰਟੀਆਂ ਨੈਸ਼ਨਲ ਲੈਵਲ ਦੀਆਂ ਨੇ ਉਹਨਾਂ ਨੂੰ ਭਜਾਓ ਤੇ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲੈ ਕੇ ਆਓ ਨੋਕੂ ਕਿੰਨੇ ਪਾਰਟੀਆਂ ਜੋ ਇਸ ਵੇਲੇ ਮੁਖਵਰੇ ਦੀ ਛਾਦੀਆਂ ਨਹੀਂ ਉਹਨਾਂ ਦੇ ਵਿੱਚ ਕਾਂਗਰਸ ਵੀ ਬੈਕਗ੍ਰਾਉਂਡ ਵਾਲੇ ਬੰਦੇ ਨੇਾਰੇ ਕਾਂਗਰਸ ਦੇ ਝੋਕਰ ਵਾਲੇ ਬੰਦਿਆਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਆ ਔਰ ਸੰਗਤ ਦੇ ਸਹਿਯੋਗ ਨਾਲ ਇਹ ਲੜਾਈ ਅਸੀਂ ਜਿੱਤਾਂਗੇ ਔਰ ਜੇਕਰ ਬਰਾਬਰ ਕਰਕੇ ਲੋਕ ਸਭਾ ਦੇ ਰੁੱਤੇ ਸ਼੍ਰੋਮਣੀ ਅਕਾਲੀ ਦਲ ਪਹੁੰਚੇਗਾ ਤੁਹਾਡੇ ਤੇਰੇ ਵੀ ਨਾਲ ਜੀ ਰਣ ਦੀ ਆਵਾਜ਼ ਨਾ ਹੈਗੀ ਹੈ ਜੀ ਆਏ ਦਿਨ ਵੱਡੇ ਕਿਹੜੇ ਰਲ ਰਹੇ ਨੇ ਕਿ ਜਿਉਂ-ਜਿਉਂ ਇੱਕ ਦਰੇ ਕੀ ਨੇੜੇ ਆਉਣੀ ਆ ਸਭ ਪਾਰਟੀਆਂ ਛੱਡ ਕੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਤ ਦੇਖ ਕੇ ਇਹਦੇ ਵਿੱਚ ਸ਼ਾਮਲ ਹੋਣਾ ਪੰਜਾਬ ਵਿੱਚ ਮਿਲਦੇ ਸਹਾਯੋਗ ਨੂੰ ਕਿਵੇਂ ਦੇਖਦੇ ਹੋ ਇੰਨਾ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦੇ ਰੋਪ ਦੇ ਵਿੱਚ ਬੜਾ ਭਾਰੀ ਪ੍ਰਯੋਗ ਮਿਲ ਰਿਹਾ ਪਿਛਲੇ ਸਮਿਆਂ ਦੇ ਵਿੱਚ ਬਦਲਾਅ ਦੇ ਨਾਂ ਦੇ ਉੱਤੇ ਜੋ ਵੀ ਇੱਥੇ ਹੋਇਆ ਹੈ 22 ਸਾਲ ਦੇ ਰਾਜ ਦੇ ਵਿੱਚ ਜੋ ਪੰਜਾਬ ਦਾ ਸੱਤਿਆਣਾ ਇਹਨਾਂ ਲੋਕਾਂ ਨੇ ਕੀਤਾ ਇਹਨੂੰ ਦੇਖਦੇ ਹੋਇਆ ਸੰਗਤ ਜਿਹੜੀ ਆ ਉਹ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਤ ਵਾਸਤੇ ਸ਼੍ਰੋਮਣੀ ਅਕਾਲੀ ਦੇ ਨਾਲ ਆ ਰਹੀ ਆ ਹਰ ਰੋਜ਼ ਸਾਡਾ ਕਾਫਲਾ ਜਿਹੜਾ ਵੱਡਾ ਹੋ ਰਿਹਾ ਔਰ ਇਸ ਦੀ ਜਿੱਤ ਪ੍ਰਾਪਤ ਕਰਾਂਗੇ ਅੱਜ ਪਾਨੇ ਆਪਣਾ ਕੈਂਡੀਡੇਟ ਦੇਸ਼ਰਾਮ ਬਾਲਮੀਕ ਜੀ ਨੂੰ ਕਹਾ ਰਿਹਾ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਕਿੰਨਾ ਕਿਤੇ ਥੋੜਾ ਜਿਹਾ ਜਿਹੜਾ ਬਾਲਮੀਕ ਭਾਈਚਾਰਾ ਦੀ ਬੋਡਾ ਬਹੁਤ ਜ਼ਿਆਦਾ ਹੈ ਇਸ ਦੇ ਵਿੱਚ ਰਜ਼ਰ ਵੀ ਛਿਖ ਰਹੇ ਹਨ ਬਾਲਮੀਕ ਭਾਈਚਾਰਾ ਸ਼੍ਰੋਮਣਿ ਸਾਹਿਬ ਜੀ ਦੇ ਨਾਲ ਵੀ ਹੈ ਠੀਕ ਹੈ ਉਹ ਹਿੱਸੇਵਾਂ ਦੀ ਵੋਟ ਆਪਣੀ ਲੈ ਕੇ ਜਾਣਗੇ ਲੇਕਿਨ ਇਹ ਨਹੀਂ ਹੈ ਕਿ ਸਾਰਾ ਬਾਲਮੀਕ ਭਾਈਚਾਰਾ ਉਹਨਾਂ ਦੇ ਨਾਲ ਆ ਅੱਜ ਕੱਲ੍ਹ ਲੋਕ ਇਹ ਚੀਜ਼ ਨੂੰ ਦੇਖਦੇ ਨੇ ਕਿ ਕੈਂਡੀਡੇਟ ਜਿਹੜੇ ਨਹੀਂ ਉਹਨਾਂ ਚ ਖੜੋਤ ਕਿੰਨੀ ਆ ਇਹ ਸਾਰੇ ਲੋਕ ਕਾਂਗਰਸ ਦੇ ਪਕੌੜੇ ਲੋਕ ਨੇ ਕਾਂਗਰਸ ਨੂੰ ਛੱਡ ਕੇ ਦੂਜੀਆਂ ਪਾਰਟੀਆਂ ਨੇ ਵਿੱਚ ਸੱਤਾ ਦੀ ਪ੍ਰਾਪਤੀ ਲਈ ਗਏ ਹੋਏ ਨੇ ਇਹ ਚੀਜ਼ ਵੀ ਸੰਗਤ ਨਾਲ ਦੀ ਨਾਲ ਦੇਖ ਲਈ ਕੱਲ ਮੁੱਖ ਮੰਤਰੀ ਦਾ ਰਵੰਧ ਮਾਨ ਦਾ ਆਪ ਦਾ ਰੋਡ ਸ਼ੋਅ ਜਿੱਦੋਂ ਉਹਨਾਂ ਨੇ ਕਿੱਥਾ ਦੇਖ ਰਹੇ ਹੋ ਕਾਫੀ ਜ਼ਿਆਦਾ ਸਟਾਕ ਸੀ ਕਿ ਦੇਖੋ ਉਹ ਸਰਕਾਰ ਦਾ ਸ਼ੋਅ ਸੀ ਰੋਡ ਸ਼ੋਅ ਨਹੀਂ ਸੀ ਉਹਦੀ ਪਬਲਿਕ ਘੱਟ ਤੇ ਪੁਲਿਸ ਸਾਡੇ ਕੱਪੜਿਆਂ ਦੇ ਵਿੱਚ ਐਡਮਿਨਿਸਟ੍ਰੇਸ਼ਨ ਦੇ ਬੰਦੇ ਜ਼ਿਆਦਾ ਸੀ ਉਹ ਕੋਈ ਪਬਲਿਕ ਦਾ ਸ਼ੋਅ ਨਹੀਂ ਸੀ